ਮੇਰਾ ਨਾਮ ਨੇਹਾ ਸ਼ਰਮਾ ਹੈ। ਮੈਂ ਸੁਰਜੀਤ ਕਲੋਨੀ ਦੀ ਰਹਿਣ ਵਾਲੀ ਹਾਂ ਤੇ ਮੈਂ ਪਿਛਲੇ 8-9 ਮਹੀਨਿਆਂ ਤੋਂ ਇਸ ਯੋਗਸ਼ਾਲਾ ਦੇ ਵਿੱਚ ਆ ਰਹੀ ਹਾਂ। ਸੀ.ਐੱਮ ਸਾਹਿਬ ਭਗਵੰਤ ਮਾਨ ਜੀ ਨੇ ਸ਼ੁਰੂ ਕਰਵਾਈ ਸੀ ਫ੍ਰੀ ਆਫ ਕੋਸਟ। ਇਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਲੋਕਾਂ ਦੀ। ਜਿਸ ਤਰ੍ਹਾਂ ਮੈਂ ਆਪਣੇ ਹਿਸਾਬ ਨਾਲ ਆਪਣੇ ਬਾਰੇ ਦੱਸਦੀ ਹਾਂ ਕਿ ਮੈਨੂੰ 2-3 ਸਾਲਾਂ ਤੋਂ ਥਾਇਰਾਇਡ ਦੀ ਪ੍ਰੋਬਲਮ ਸੀਗੀ ਤੇ ਮੇਰੀ ਉਹ ਦਵਾਈ ਛੁੱਟ ਗਈ ਹੈ ਤੇ ਮੈਂ ਬਹੁਤ ਖੁਸ਼ ਹਾਂ। ਮੈਂ weight loss ਵੀ ਬਹੁਤ ਹੋਇਆ ਤੇ ਮੈਂ ਆਪਣੇ ਹਿਸਾਬ ਨਾਲ ਹੋਰਾਂ ਵੀ, ਆਪਣੇ ਰਿਸ਼ਤੇਦਾਰ ਹੋਏ ਜਾਂ ਫਿਰ ਮੇਰੀ ਫਰੈਂਡ ਸਰਕਲ ਹੋਇਆ, ਸਭ ਨੂੰ ਦੱਸਦੀ ਹਾਂ ਕਿ ਉਹਨਾਂ ਨੂੰ ਯੋਗ ਜ਼ਰੂਰ ਕਰਨਾ ਚਾਹੀਦਾ ਹੈ।
ਮੇਰਾ ਨਾਮ ਸਤਿੰਦਰ ਕੌਰ ਹੈ। ਮੈਂ ਮੋਰਿੰਡਾ ਸੁਰਜੀਤ ਨਗਰ ਕਲੋਨੀ ਦੀ ਰਹਿਣ ਵਾਲੀ ਹਾਂ। ਸਾਡੇ ਸੀ.ਐੱਮ ਭਗਵੰਤ ਮਾਨ ਸਾਹਿਬ ਜੀ, ਉਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਇਹ ਯੋਗ ਸਾਡੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਉਹਨਾਂ ਨੇ ਸਾਨੂੰ ਇਹ ਕਲਾਸਾਂ ਪ੍ਰੋਵਾਈਡ ਕਰਵਾਈਆਂ ਨੇ ਤੇ ਅਸੀਂ ਇਹਨਾਂ ਕਲਾਸਾਂ ਵਿੱਚ ਆ ਕੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਵਸਥ ਮਹਿਸੂਸ ਕਰ ਰਹੇ ਹਾਂ।
ਜਿਹੜਾ ਇਹ ਸਾਡਾ ਯੋਗ ਸੀਗਾ, ਇਹ ਵਿਲੁਪਤ ਹੋ ਰਿਹਾ, ਪਰ ਸੀ.ਐੱਮ ਭਗਵੰਤ ਮਾਨ ਜੀ ਨੇ ਜਿਹੜਾ ਇਹ ਯੋਗਸ਼ਾਲਾ ਸ਼ੁਰੂ ਕਰੀ ਹੈ ਫ੍ਰੀ ਆਫ ਕੋਸਟ, ਹਰ ਇੱਕ ਬੰਦੇ ਵਾਸਤੇ ਬੈਨੀਫਿਟ ਹੈ। ਹਰ ਇੱਕ ਬੰਦੇ ਨੂੰ ਯੋਗਸ਼ਾਲਾ 'ਚ ਜ਼ਰੂਰ ਜਾਣਾ ਚਾਹੀਦਾ ਹੈ। ਤੇ ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਕਿ ਹਰ ਇੱਕ ਕਲੋਨੀ ਦੇ ਵਿੱਚ ਜਾਂ ਘਰ ਦੇ ਵਿੱਚ ਨੇੜੇ, ਜਿੱਥੇ ਵੀ ਉਹਨਾਂ ਨੂੰ ਜ਼ਿਆਦਾ ਅੱਛਾ ਲੱਗੇ, ਆਸਾਨੀ ਨਾਲ ਹਰ ਇੱਕ ਬੰਦਾ ਪਹੁੰਚ ਸਕੇ, ਕਿਸੇ ਨੂੰ ਕੋਈ ਮੁਸ਼ਕਿਲ ਨਾ ਆਵੇ, ਕਿ ਇਸ ਕਰਕੇ ਉਹਨਾਂ ਨੇ ਬਹੁਤ ਅੱਛਾ ਕੀਤਾ, ਘਰ ਘਰ ਦੇ ਵਿੱਚ ਯੋਗਸ਼ਾਲਾ ਪਹੁੰਚਾਈ ਹੈ।
ਮੈਨੂੰ ਪਹਿਲਾਂ ਐਂਜ਼ਾਈਟੀ ਦੀ ਪ੍ਰੋਬਲਮ ਸੀ, ਜੋ ਕਿ ਮੈਨੂੰ ਇੱਥੇ ਆ ਕੇ ਕਾਫੀ ਹੱਦ ਤੱਕ ਰਿਲੀਫ ਹੋਇਆ। ਤੇ ਮੈਂ ਚਾਹੁੰਦੀ ਹਾਂ ਕਿ ਸਾਰੇ ਹੀ ਜਿੰਨਾ ਵੀ ਆਪਾਂ ਘਰਾਂ ਵਿੱਚ ਕਹਿ ਦਿੰਦੇ ਹਾਂ ਵੀ ਕੰਮ ਕਰਕੇ ਅਸੀਂ ਬਿਲਕੁਲ ਠੀਕ ਹੋ ਰਹੇ ਹਾਂ, ਵੀ ਅਸੀਂ ਕੰਮ ਕਰਦੇ ਸਾਨੂੰ ਯੋਗ ਦੀ ਕੋਈ ਲੋੜ ਨਹੀਂ ਹੈਗੀ, ਪਰ ਨਹੀਂ, ਇਹ ਗਲਤ ਹੈ। ਜੋ ਯੋਗ ਨਾਲ ਫਾਇਦੇ ਆ, ਉਹ ਕੰਮ ਨਾਲ ਨਹੀਂ ਹੋ ਸਕਦੇ ਹੈਗੇ।
ਧੰਨਵਾਦ ਕਰਦੀ ਹਾਂ ਮੈਂ ਆਪਣੇ ਸੀ.ਐੱਮ ਸਾਹਿਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹ ਬਹੁਤ ਬੜਾ ਉਪਰਾਲਾ ਕੀਤਾ। ਇਸ ਯੋਗਸ਼ਾਲਾ ਦੇ ਵਿੱਚ ਜਾਣਾ ਸ਼ੁਰੂ ਕਰੋ ਤੇ ਆਪਣਾ ਸਰੀਰ ਸਵਸਥ ਬਣਾਓ।